ਦੇ ਵਿੱਚ ਮੌਸਮ ਮਿਹਰਬਾਨ ਹੈ। ਕਈ ਇਲਾਕਿਆਂ ਦੇ ਵਿੱਚ ਕੱਲ ਰਾਤ ਤੋਂ ਲਗਾਤਾਰ ਮੀਂਹ ਪੈ ਰਿਹਾ। ਅੱਜ ਵੀ ਸਾਰਾ ਦਿਨ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ। ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ। ਚੰਡੀਗੜ੍ਹ ਦੇ ਵਿੱਚ ਵੀ ਕਈ ਥਾਵਾਂ ਤੇ ਪਾਣੀ ਭਰਿਆ ਹੈ। ਤਾਂ ਇਸ ਦੇ ਚੱਲਦੇ ਇੱਥੇ ਕਿ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਪਰ ਕਈ ਜਗ੍ਹਾਵਾਂ ਤੇ ਜਿਹੜਾ ਕਿ ਦਿੱਕਤਾਂ ਦਾ, ਸਮੱਸਿਆਵਾਂ ਦਾ ਵੀ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਕਈ ਜਗ੍ਹਾਵਾਂ ਤੇ ਪਾਣੀ ਭਰਨ ਦੇ ਕਾਰਨ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਆ ਰਹੀ ਹੈ। ਫਤਿਹਗੜ੍ਹ ਸਾਹਿਬ ਦੀਆਂ, ਚੰਡੀਗੜ੍ਹ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ, ਜਿਵੇਂ ਕਿ ਮੌਸਮ ਖੁਸ਼ਗਵਾਰ ਨਜ਼ਰ ਆ ਰਿਹਾ ਹੈ, ਕਿਉਂਕਿ ਕੱਲ ਰਾਤ ਤੋਂ ਹੀ ਲਗਾਤਾਰ ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਤੇਜ਼ ਮੀਂਹ ਪੈ ਰਿਹਾ ਤੇ ਮੀਂਹ ਦੇ ਚੱਲਦਿਆਂ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਦਰਜ ਕੀਤੀ ਗਈ ਹੈ ਤੇ ਲੋਕਾਂ ਨੂੰ ਭਾਰੀ ਗਰਮੀ ਤੋਂ ਰਾਹਤ ਮਿਲੀ ਹੈ। ਸਿੱਧਾ ਰੁਖ ਕਰਾਂਗੇ ਚੰਡੀਗੜ੍ਹ ਦਾ, ਕਿੱਥੋਂ ਕਿ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਲਾਈਵ ਜੁੜ ਚੁੱਕੇ ਨੇ। ਉਮੇਸ਼, ਜਿਵੇਂ ਕਿ ਲਗਾਤਾਰ ਕੱਲ ਰਾਤ ਤੋਂ ਹੀ ਲਗਾਤਾਰ ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਮੀਂਹ ਪੈ ਰਿਹਾ ਹੈ, ਤੇ ਗੱਲ ਚੰਡੀਗੜ੍ਹ ਦੀ ਕਰੀਏ ਤਾਂ ਚੰਡੀਗੜ੍ਹ ਦੇ ਵਿੱਚ Sukhna Lake ਦੇ ਵਿੱਚ ਫਿਲਹਾਲ ਕਿਸ ਤਰੀਕੇ ਦੀਆਂ ਤਸਵੀਰਾਂ?
ਦੇਖੋ, Sukhna Lake, ਪਹਿਲਾਂ ਮੈਂ ਇੱਕ ਵਾਰ ਤਸਵੀਰ ਦਿਖਾ ਦਾਂ ਤੁਹਾਨੂੰ ਕਿ Sukhna Lake, ਕਿਉਂਕਿ ਜਦੋਂ ਗਰਮੀ ਵੱਧਦੀ ਹੈ ਤਾਂ Sukhna Lake ਦਾ ਜਿਹੜਾ ਵਾਟਰ ਲੈਵਲ ਹੈ ਉਹ ਥੱਲੇ ਚਲਾ ਜਾਂਦਾ ਹੈ ਔਰ ਕਈ ਵਾਰ ਇੱਥੇ ਗਾਦ ਕੱਢਣ ਦੀ ਵੀ ਸਿਚੁਏਸ਼ਨ ਆਉਂਦੀ ਰਹੀ ਹੈ। ਲੇਕਿਨ ਹੁਣ ਪਾਣੀ ਜਿੱਦਾਂ ਹਿਸਾਬ ਨਾਲ ਬਾਰਿਸ਼ ਲਗਾਤਾਰ ਜਾਰੀ ਹੈ ਕੱਲ ਤੋਂ ਔਰ ਅੱਗੇ ਵੀ ਜਾਰੀ ਰਹਿਣ ਦੀ ਸੰਭਾਵਨਾ ਜਤਾਈ ਹੈ ਮੌਸਮ ਵਿਭਾਗ ਵੱਲੋਂ, ਤਾਂ ਤੁਸੀਂ ਦੇਖੋ ਸੁਖਨਾ ਵਿੱਚ ਵੀ ਹੁਣ ਪਾਣੀ ਜਿਹੜਾ ਹੈਗਾ ਉਹ ਵਾਟਰ ਲੈਵਲ ਥੋੜਾ ਵਧਦਾ ਨਜ਼ਰ ਆ ਰਿਹਾ। ਤੇ ਜੇ ਜ਼ੂਮ ਕਰਕੇ ਅਸੀਂ ਦਿਖਾਈਏ ਤਾਂ Sukhna Lake ਦਾ ਜਿਹੜਾ ਵਾਟਰ ਲੈਵਲ ਹੈ ਉਹ ਤੁਹਾਨੂੰ ਇੰਕਰੀਜ਼ ਨਜ਼ਰ ਆਏਗਾ, ਜਿਹੜਾ ਪਹਿਲਾਂ ਘਾਟ ਕਈ ਵਾਰ ਹੋ ਜਾਂਦੀ ਹੈ ਔਰ ਕਈ ਵਾਰ Sukhna Lake ਤੋਂ ਗਾਦ ਵੀ ਕੱਢਣ ਦੀ ਸਿਚੁਏਸ਼ਨ, ਜਿੱਦਾਂ ਮੈਂ ਜ਼ਿਕਰ ਕੀਤਾ, ਆ ਜਾਂਦੀ ਹੈ। ਮੌਸਮ ਜਦੋਂ ਖੁਸ਼ਗਵਾਰ ਹੋਏ ਔਰ Sukhna Lake ਚੰਡੀਗੜ੍ਹ ਦਾ ਇੱਕ ਉਹ ਸਥਾਨ ਹੈ, ਉਹ ਜਗ੍ਹਾ ਹੈ ਜਿੱਥੇ ਲੋਕ ਰੂਟੀਨ 'ਚ ਆਪਣਾ ਸੈਰ, ਆਪਣੀ ਐਕਸਰਸਾਈਜ਼, ਆਪਣੀ ਰਨਿੰਗ ਔਰ ਇਹ ਸਾਰੀ ਜਿਹੜੀ ਗਤੀਵਿਧੀਆਂ ਨੇ ਉਹ ਸਰੀਰਕ ਗਤੀਵਿਧੀਆਂ, ਆਪਣੀ ਜਿਹੜੀ ਫਿਟਨੈਸ ਨੂੰ ਲੈ ਕੇ ਖਾਸ ਕਰ ਜਿਹੜੇ ਸੈਰ ਦੇ ਸ਼ੌਕੀਨ ਨੇ ਔਰ ਜਿਨ੍ਹਾਂ ਦਾ ਰੂਟੀਨ ਇੱਥੇ ਆਣਾ, ਉਹ ਇੱਥੇ ਤੁਹਾਨੂੰ ਨਜ਼ਰ ਆਣਗੇ। ਤੇ ਹੁਣ ਵੀ ਤੁਸੀਂ ਦੇਖੋਗੇ ਜਿੱਦਾਂ ਬਾਰਿਸ਼ ਕਾਫੀ ਲੋਕ, ਸਵੇਰ ਦਾ ਸਮਾਂ ਸੀ, ਕਈ ਵਾਰ ਸਵੇਰ ਤੋਂ ਵੀ ਇੱਥੇ ਕਈ ਐਸੇ ਇੱਕ ਗਰੁੱਪ ਨਾਲ ਵੀ ਅਸੀਂ ਮਿਲੇ ਸੀਗੇ। ਤਾਂ ਤਸਵੀਰਾਂ ਦੇਖੋ ਕਿ ਹਲੇ ਵੀ ਲੋਕ ਸੈਰ ਕਰਦੇ ਨਜ਼ਰ ਆ ਰਹੇ ਨੇ, ਬਾਰਿਸ਼ ਵਿੱਚ ਵੀ ਘੁੰਮਦੇ ਨਜ਼ਰ ਆ ਰਹੇ ਨੇ, ਬੱਚੇ ਹੋਣ ਚਾਹੇ ਮਹਿਲਾਵਾਂ ਹੋਣ, ਯੰਗ ਹੋਣ, ਤੇ ਕਈ ਇੱਥੇ ਤੁਹਾਨੂੰ ਨਜ਼ਰ ਆਣਗੇ ਕਿ ਜਿਵੇਂ ਕਿਉਂਕਿ ਇੱਕ ਹਿੱਸਾ ਹੈ ਜਿੱਦਾਂ ਕਿ ਮੈਂ ਜ਼ਿੰਦਗੀ ਦਾ, ਔਰ ਬਾਰਿਸ਼ ਤੋਂ ਬਾਅਦ ਜਿਹੜੀ ਤਪਿਸ਼ ਤੋਂ ਰਾਹਤ ਮਿਲੀ ਹੈ ਲੋਕਾਂ ਨੂੰ, ਉਹ ਵੀ ਕਿਥੇ ਇੱਕ ਨਜ਼ਰ ਇੱਥੇ ਤਸਵੀਰਾਂ 'ਚ ਵੀ ਆ ਰਹੀ ਹੈ ਕਿ ਹਲਕੀ ਬਾਰਿਸ਼ ਹੋਈ ਹੈ। ਪਹਿਲਾਂ ਤਾਂ ਤੇਜ਼ ਸੀਗੀ, ਹੁਣ ਥੋੜੀ ਥੋੜੀ ਬਾਰਿਸ਼ ਹਲਕੀ ਹੈ, ਲੇਕਿਨ ਹਲੇ ਵੀ ਬਾਰਿਸ਼ ਜਾਰੀ ਹੈ। ਲੇਕਿਨ ਉਸ ਤੋਂ ਬਾਅਦ ਵੀ ਤੁਸੀਂ ਦੇਖੋ ਕਿ ਕਰੇਜ਼ ਸੁਖਨਾ 'ਚ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਇਹ ਤਸਵੀਰਾਂ ਸਵੇਰ ਦੀਆਂ ਨੇ, 9:05 ਦਾ ਟਾਈਮ ਹੋ ਚੁੱਕਿਆ, ਲੇਕਿਨ ਸੁਖਨਾ ਦਾ ਜਿਹੜਾ ਕਰੇਜ਼ ਹੈ ਉਹ ਨਾ ਬਾਰਿਸ਼ ਵਿੱਚ ਘਟਦਾ ਨਾ ਗਰਮੀ ਵਿੱਚ ਵੀ ਘਟਦਾ, ਕਿਉਂਕਿ ਇੱਕ ਰਾਹਤ ਦਿੰਦੀ ਹੈ, ਗ੍ਰੀਨਰੀ ਹੈ ਇੱਥੇ ਆਸੇ-ਪਾਸੇ ਔਰ ਇੱਕ ਲੰਬਾ ਪੈਚ ਜਿਹੜਾ ਹੈਗਾ ਸੁਖਨਾ 'ਚ ਉਹ ਹੈਗਾ ਘੱਟ ਤੋਂ ਘੱਟ 5 ਤੋਂ 7 ਕਿਲੋਮੀਟਰ ਲੰਬਾ ਪੈਚ ਹੈ, ਦੋਨੋਂ ਸਿਰੇ ਨੇ ਸੁਖਨਾ ਦੇ। ਔਰ ਇੱਕ ਮੈਂ ਤੁਹਾਨੂੰ ਹੋਰ ਤਸਵੀਰ ਦਿਖਾ ਦਾਂ ਕਿ ਜੇ ਜ਼ੂਮ ਕਰਕੇ ਦਿਖਾਈਏ ਤਾਂ ਲੋਕਾਂ ਦੀ ਤਸਵੀਰ ਹੈ, ਜੇ ਸਾਹਮਣੇ ਵਾਲਾ ਤੁਹਾਨੂੰ ਦਿਖਾਈਏ ਸੁਖਨਾ ਚੋ, ਇੱਧਰ ਇਹਨੂੰ ਅੱਗੇ ਕਹਿੰਦੇ ਨੇ ਕਿ ਸੁਖਨਾ ਚੋ, ਕਿਉਂਕਿ ਪਾਣੀ ਦਾ ਲੈਵਲ ਸੁਖਨਾ 'ਚ ਵਧੇਗਾ, ਬਾਰਿਸ਼ ਜਿੱਦਾਂ ਆਏਗੀ ਤਾਂ ਵਧੇਗਾ, ਬੋਟਿੰਗ ਹੁੰਦੀ ਹੈ। ਲੇਕਿਨ ਜੇ ਬਾਰਿਸ਼ ਨਾ ਹੋਏ ਔਰ ਤਪਿਸ਼ ਰਹੇ, ਗਰਮੀ ਰਹੇ, ਤਾਂ ਧੀਰੇ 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 ਪਾਣੀ ਥੱਲੇ ਚਲਾ ਜਾਂਦਾ, ਸੁੱਕ ਜਾਂਦਾ। ਤਾਂ ਇੱਥੇ ਵੀ ਇੱਕ ਗਾਦ ਜਿਹੜੀ ਹੈਗੀ ਹੈ, ਮਿੱਟੀ ਇਕੱਠੀ ਹੋ ਜਾਂਦੀ ਹੈ। ਇਸ ਕਰਕੇ ਸੁਖਨਾ ਦਾ ਸਵਰੂਪ ਵੀ ਵਿਗੜਦਾ ਕਈ ਵਾਰ ਨਜ਼ਰ ਆਇਆ ਸਾਨੂੰ। ਲੇਕਿਨ ਹੁਣ ਮੌਸਮ ਜਿਹੜਾ ਖੁਸ਼ਗਵਾਰ ਹੈ ਔਰ ਵਾਟਰ ਲੌਗਿੰਗ ਦੀ ਪ੍ਰੋਬਲਮ ਕਈ ਥਾਵਾਂ ਜਿੱਦਾਂ ਪੰਜਾਬ ਤੇ ਜਾਂ ਕਈ ਜਗ੍ਹਾ ਤੇ ਦੇਖੀ ਹੈ। ਲੇਕਿਨ ਇੱਕ ਪਹਿਲੂ ਇਹ ਵੀ ਹੈ ਸੁਖਨਾ ਦਾ, ਜਿੱਦਾਂ ਦੇਖੋ ਤੁਸੀਂ ਰਨਿੰਗ ਕਰਦਾ ਬੰਦਾ ਬਾਰਿਸ਼ 'ਚ, ਇਹਨਾਂ ਨੂੰ ਕੋਈ ਫਰਕ ਨਹੀਂ, ਇਹਨਾਂ ਦਾ ਰੂਟੀਨ ਹੋਣਾ ਜ਼ਿੰਦਗੀ ਦਾ ਕਿ ਇਹਨਾਂ ਨੇ ਇੱਥੇ ਰਨਿੰਗ ਕਰਨੀ ਕਰਨੀ ਹੁੰਦੀ ਹੈ ਸਵੇਰੇ ਇੱਥੇ ਆ ਕੇ। ਲੋਕ ਜਿਹੜੇ ਸੈਰ ਕਰਦੇ ਨੇ ਸਵੇਰੇ, ਉਹਨਾਂ ਦਾ ਰੂਟੀਨ ਹੈ। ਕਈਆਂ ਨੂੰ ਅਸੀਂ ਕਈ ਵਾਰ ਪੁੱਛਦੇ ਹੁੰਦੇ ਹਾਂ, ਕਈਆਂ ਨੂੰ 25 25 30 30 ਸਾਲ ਹੋ ਗਏ, ਉਹ ਸਵੇਰੇ 1-1.5 ਘੰਟਾ ਸੁਖਨਾ ਤੇ ਸੈਰ ਕਰਦੇ ਕਰਦੇ ਨੇ। ਔਰ ਆਸ-ਪਾਸ ਦੇ ਸੈਲਾਨੀ ਵੀ ਜਿਹੜੇ ਆਏ ਹੋਏ ਨੇ, ਛੁੱਟੀਆਂ 'ਚ ਆਏ ਹੋਏ ਨੇ ਜਾਂ ਇੱਥੇ ਆਸ-ਪਾਸ ਵੀ ਰਹਿੰਦੇ ਨੇ, ਕਈ ਦੂਰ ਦੂਰ ਤੋਂ, ਮੋਹਾਲੀ ਤੱਕ ਤੋਂ ਵੀ ਲੋਕ ਇੱਥੇ ਸੁਖਨਾ 'ਚ ਸੈਰ ਕਰਨ ਇੱਥੇ ਆਉਂਦੇ ਨੇ। ਤਸਵੀਰਾਂ ਇਹ Sukhna Lake ਦੀਆਂ। Over to you.
ਹਾਂ, ਠੀਕ ਹੈ ਉਮੇਸ਼, ਫਿਲਹਾਲ ਦੀਆਂ ਪੂਰੀਆਂ ਤਸਵੀਰਾਂ ਵਿਖਾਉਣ ਲਈ ਬਹੁਤ ਬਹੁਤ ਧੰਨਵਾਦ। ਤੁਹਾਨੂੰ ਅਸੀਂ Sukhna Lake chandigarh ਦੀਆਂ ਤਸਵੀਰਾਂ ਵਿਖਾਈਆਂ, ਜਿੱਥੇ ਕਿ ਰਾਹਤ ਵਾਲੀਆਂ, ਸਕੂਨ ਵਾਲੀਆਂ ਤਸਵੀਰਾਂ ਨੇ ਕਿ ਜਿਵੇਂ ਮੌਸਮ ਖੁਸ਼ਗਵਾਰ ਨਜ਼ਰ ਆ ਰਿਹਾ ਤੇ ਵੱਡੀ ਗਿਣਤੀ ਦੇ ਵਿੱਚ Sukhna Lake ਤੇ ਲੋਕ ਵੀ ਪਹੁੰਚ ਰਹੇ ਨੇ। ਤਾਂ ਕੱਲ ਰਾਤ ਤੋਂ ਹੀ ਲਗਾਤਾਰ ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਮੀਂਹ ਪੈ ਰਿਹਾ ਤੇ ਅੱਜ ਵੀ ਸਾਰਾ ਦਿਨ ਮੀਂਹ ਪੈਣ ਦੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ।